ਜ਼ਹਿਰੀਲੇ ਸੱਪ ਦੇ ਡੱਸਣ ਨਾਲ ਇੱਕ ਔਰਤ ਦੀ ਹੋਈ ਮੌਤ। ਫਿਲੌਰ, ਪੰਜ ਜੁਲਾਈ। ਮ੍ਰਿਤਕ ਦੀ ਬੇਟੀ ਜਾਨਕੀ ਨੇ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੇਰੀ ਮਾਤਾ ਦਾ ਨਾਮ ਮੀਨਾ ਦੇਵੀ, ਉਮਰ ਸੱਠ ਸਾਲ ਦੇ ਕਰੀਬ ਸੀ, ਜੋ ਕਿ ਸੈਫਾਬਾਦ ਵਿੱਚ ਰਹਿੰਦੇ ਸਨ, ਜਿਨ੍ਹਾਂ ਨੂੰ ਰਾਤ ਵੇਲੇ ਜ਼ਹਿਰੀਲੇ ਸੱਪ ਵੱਲੋਂ ਘਰ ਅੰਦਰ ਹੀ ਕੱਟਿਆ ਗਿਆ। ਕੱਟਣ ਦੌਰਾਨ ਇਲਾਜ ਲਈ ਮੀਨਾ ਦੇਵੀ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮੀਨਾ ਦੇਵੀ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਪਰਿਵਾਰ ਨੇ ਆਪਣੀ ਮਰਜ਼ੀ ਨਾਲ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਦਾਖਲ ਹੋਣ ਤੋਂ ਬਾਅਦ ਜ਼ਹਿਰ ਪੂਰਾ ਸਰੀਰ ਵਿੱਚ ਫੈਲ ਚੁੱਕਿਆ ਸੀ ਅਤੇ ਜ਼ਹਿਰ ਫੈਲਣ ਕਾਰਨ ਉਸ ਦੀ ਮੌਤ ਹੋ ਗਈ ਅਤੇ ਜਦੋਂ ਪਰਿਵਾਰਿਕ ਵੱਲੋਂ ਬਾਡੀ ਨੂੰ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਤੇ ਡਾਕਟਰ ਨੀਰਜ ਸੋਢੀ ਨੇ ਗੱਲਬਾਤ ਕਰਦੇ ਆ ਦੱਸਿਆ ਕਿ ਸਾਡੇ ਡਾਕਟਰਾਂ ਨੇ ਚੈੱਕ ਕੀਤਾ ਤਾਂ ਦੱਸਿਆ ਕਿ ਉਸ ਦੀ ਮੌਤ ਹੋ ਚੁੱਕੀ ਸੀ ਅਤੇ ਡਾਕਟਰਾਂ ਵੱਲੋਂ ਪਰਿਵਾਰਿਕ ਮੈਂਬਰਾਂ ਨੂੰ ਡੈੱਡ ਬੋਡੀ ਨੂੰ ਹਵਾਲੇ ਕਰ ਦਿੱਤੀ ਗਈ। ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
जानकी देवी।
जिसकी मृत्यु हुई है वो क्या लग रहे थे आप?
मम्मी।
कि वो एक, उनकी उम्र क्या थी?
साठ है।
क्या नाम था?
मीना देवी।
कैसे हुई?
उसका रात में सांप काटी कि चुट्टी पिपरी कारी से पता नहीं चली। बारह बज गई ना तब मालूम हुई कि इसे इसका जहर फैल गए, हॉस्पिटल ले गए, हॉस्पिटल से रिटायर कर दिए। इसका प्राइवेट में एक्सरा कराई, रिपोर्ट में मिली कि जहरीला सांप काट लिए हैं।
आपको कैसे पता लगा?
रिपोर्ट लगाई, चेक कराई।
कहाँ के रहने वाले?
रोरा हुआ है ज्योति हॉस्पिटल में।
नहीं, आप कहाँ पे रहने वाले हैं?
हम तो ये ये सैफाबाद में।
सैफाबाद।
हम्म।
ਕੱਲ ਦੁਪਹਿਰ ਨੂੰ ਤਕਰੀਬਨ ਇੱਕ ਵਜੇ ਸਿਵਲ ਹਸਪਤਾਲ ਫਿਲੌਰ ਦੀ ਐਮਰਜੈਂਸੀ ਵਿਖੇ ਇੱਕ ਮਰੀਜ਼, ਜਿਹਦਾ ਕਿ ਨਾਮ ਨੀਨਾ ਦੇਵੀ ਉਰਫ ਜਾਨਕੀ ਸੀਗਾ, ਉਹ ਉਹਦੇ ਰਿਸ਼ਤੇਦਾਰਾਂ ਨੂੰ ਲੈ ਕੇ ਆਏ। ਉਹਦੀ ਹਾਲਤ ਕੁਝ ਗੰਭੀਰ ਸੀ ਉਸ ਵੇਲੇ ਤੇ ਉਹਦੀ ਜਿਹੜੀ ਕੰਪਲੇਂਟ ਸੀ ਉਹ ਸੀ ਵੀ ਉਹਦੇ ਪੇਟ ਵਿੱਚ ਦਰਦ ਹੋ ਰਿਹਾ।
ਹੂੰ।
ਤੇ ਜਦ ਉਹ ਤੋਂ ਪੁੱਛਿਆ ਗਿਆ ਵੀ ਕਿਉਂ ਹੋ ਰਿਹਾ, ਉਹਨੇ ਕਿਉਂਕਿ ਉਹਦੀ ਹਾਲਤ ਗੰਭੀਰ ਸੀ, ਉਹ ਕੁਝ ਠੀਕ ਤਰ੍ਹਾਂ ਜਵਾਬ ਨਹੀਂ ਦੇ ਪਾਈ। ਫਿਰ ਉਹਦੇ ਰਿਸ਼ਤੇਦਾਰਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਬਾਂਹ ਤੇ ਕਿਸੇ ਜਾਨਵਰ ਜਾਂ ਕਿਸੇ ਇਨਸੈਕਟ ਨੇ ਕੱਟ ਲਿਆ, ਸ਼ਾਇਦ ਉਹਦੇ ਕਾਰਨ ਹੈ।
ਹੂੰ। ਹੂੰ।
ਫਿਰ ਉਹਦਾ ਅਸੀਂ ਜੋ ਵੀ ਬਣਦਾ ਟਰੀਟਮੈਂਟ ਸੀਗਾ, ਐਮਰਜੈਂਸੀ ਟਰੀਟਮੈਂਟ ਦਿੱਤਾ, ਉਹਨੂੰ ਸਟੇਬਲਾਈਜ਼ ਕੀਤਾ ਥੋੜ੍ਹਾ। ਉਸ ਤੋਂ ਬਾਅਦ ਬਾਂਹ ਚੈੱਕ ਕੀਤੀ, ਡਾਕਟਰ ਈਰਾ ਸ਼ਰਮਾ ਸੀਗੇ ਐਮਰਜੈਂਸੀ ਮੈਡੀਕਲ ਅਫਸਰ ਡਿਊਟੀ ਤੇ, ਤੇ ਉਹਨਾਂ ਨੇ ਸਾਰਾ ਦੇਖਿਆ ਤੇ ਬਾਂਹ ਤੇ ਕੋਈ ਸਾਨੂੰ ਸੱਪ ਦੇ ਕੱਟੇ ਦਾ ਨਿਸ਼ਾਨ ਤਾਂ ਨਹੀਂ ਮਿਲਿਆ।
ਹੂੰ। ਹੂੰ।
ਕਿਉਂਕਿ ਹਾਲਤ ਥੋੜ੍ਹੀ ਗੰਭੀਰ ਸੀ ਔਰ ਸਾਡੇ ਕੋਲ ਇੱਥੇ ਕੋਈ ਮੈਡੀਕਲ ਸਪੈਸ਼ਲਿਸਟ ਨਹੀਂ ਹੈਗਾ, ਫਿਰ ਅਸੀਂ ਉਹਨੂੰ ਜਲੰਧਰ ਸਿਵਲ ਹਸਪਤਾਲ ਰੈਫਰ ਕਰਤਾ। ਉਸ ਤੋਂ ਬਾਅਦ ਫਿਰ ਚਾਰ ਵਜੇ ਉਹ ਦੁਬਾਰਾ ਉਹਨੂੰ ਲੈ ਕੇ ਆਏ। ਉਸ ਵੇਲੇ ਉਹ ਮਰੀਜ਼ ਜਿਹੜਾ ਉਹ ਬਰੋਡ ਡੈਡ ਸੀਗਾ।
ਠੀਕ ਹੈ।